ਹਾਂਜੀ ਮੇਰੇ ਵੀਰੋ, ਤੇ ਗੁੱਡ ਮਾਰਨਿੰਗ ਸਾਰੇ ਵੀਰਾਂ ਨੂੰ। ਲਓ ਜੀ, ਚੱਲਦੇ ਆ ਪਿਉਰੀ ਮੁੰਡੇ ਕੋਲੇ ਆਪਣੇ, ਚੁੱਪਰ ਕੋਲੇ, ਸੁਖਜਿੰਦਰ ਕੋਲੇ, ਤੇ ਬਾਕੀ ਚੱਲ ਕੇ ਕਰਦੇ ਹਾਂ ਮਤਲਬ। ਲਓ ਜੀ ਮੇਰੇ ਵੀਰੋ, ਤੇ ਚੱਕ ਲਿਆ ਪਾਣੀ ਤੇ ਸਿਰਿੰਜ ਪਾ ਲਈ ਜੇਬ ਚ ਆਪਣੀ, ਹਨਾ। ਤੇ ਹੁਣ ਚੱਲਦੇ ਆ ਆਪਾਂ ਇੱਥੇ ਸੁਖਜਿੰਦਰ ਕੋਲੇ ਪਿਉਰੀ। ਸੁਖਜਿੰਦਰ ਨੂੰ ਚੱਕ ਕੇ ਬਾਅਦ, ਠੀਕ ਆ, ਤੇ ਫਿਰ ਚੱਲਾਂਗੇ ਗੁਰੂ ਸਰ, ਆਪਣੀ ਕਬੂਤਰੀ ਲੈ ਕੇ ਆਉਣੀ ਹੈਗੀ। ਤੇ ਫਿਰ ਚੱਲਾਂਗੇ ਗਿਲਜੇ ਵਾਲੇ, ਉੱਥੇ ਜਾ ਕੇ ਦੂਸਰੇ ਜਾ ਕੇ ਓਲਾ ਮਾਰਨਾ ਹੈ। ਇਹ ਲਗਭਗ ਬਈ 29 ਕਬੂਤਰਾਂ ਦੇ ਲੱਗੀਆਂ ਹੋਈਆਂ ਮੋਹਰਾਂ, ਠੀਕ ਹੈ। 29 ਕਬੂਤਰਾਂ ਮੋਹਰਾਂ ਲਾ ਕੇ, ਜਿੱਥੇ ਤੱਕ ਮੈਨੂੰ ਪਤਾ ਲੱਗਿਆ ਹੈਗਾ, ਤੇ ਉਹ 29 ਕਬੂਤਰਾਂ ਦੇ ਵੱਜਣੀਆਂ ਓਲੇ। ਤੇ ਬਾਕੀ ਹਜੇ ਜਾ ਕੇ ਤੁਹਾਨੂੰ ਕਲੀਅਰ ਕਰਾਂਗੇ ਸਾਰੀਆਂ ਗੱਲਾਂ। ਤੇ ਕੇਰਾਂ ਹਿੰਮਤ ਨਾਲ ਬਾਬੇ ਚੱਲੀਏ ਹੁਣ ਨਾ, ਤੇ ਚੱਲ ਕੇ ਆਪਣੀ ਕਬੂਤਰੀ ਬਹੁਤ ਹੀ ਵੇਖੀਏ ਚੱਲ ਕੇ, ਤੇ ਸੁਖਜਿੰਦਰ ਨੂੰ ਚੱਕੀਏ, ਠੰਡ ਬਹੁਤ ਹੋਈ ਪਈ ਆ। ਤੇ ਬਾਅਦ ਚ ਕਰਦੇ ਹੁਣ ਗੱਲ ਫੇਰ ਆਪਾਂ। ਲਓ ਜੀ, ਤੇ ਆ ਗਏ ਆਪਾਂ ਪਿਉਰੀ। ਸੁਖਜਿੰਦਰ ਆ ਰਿਹਾ ਵਾ, ਬੂਟ ਪਾਈ ਜਾਂਦਾ, ਉਹ ਰਿਹਾ ਸੁਖਜਿੰਦਰ ਦਾ ਘਰ। ਤੇ ਮੈਂ ਉਡੀਕੀ ਨਾਲ ਖੜਾ ਇੱਥੇ, ਤੇ ਫਿਰ ਚੱਲਦੇ ਹਾਂ ਗੁਰੂ ਸਰ। ਮਸਾਂ ਕੱਢਿਆ ਬਾਹਰ। ਹੋਰ ਫਿਰ ਕਿਵੇਂ ਸੁਖਜਿੰਦਰਾ?
ਯਾਰ ਬਾਈ, ਸੌਂਹ ਲੱਗੇ 5 ਮਿੰਟ ਪਹਿਲਾਂ ਉੱਠਿਆ।
ਆ ਉੱਠਿਆ 5 ਮਿੰਟ ਬਾਅਦ, ਤਾਂ ਹੀ ਕੌਣ ਦਾ ਫੋਨ ਲਾਈ ਨਾ, ਮੈਂ ਆ ਜਾ, ਆ ਜਾ। ਨਹੀਂ, ਹੁਣ ਪਹਿਲਾਂ ਗੁਰੂ ਸਰ ਚੱਲਣਾ ਆਪਾਂ। ਚੱਲ ਫਿਰ ਚੱਲੀਏ। ਲਓ ਜੀ, ਉੱਪੜ ਕੇ ਬਾਈ ਗੋਰੇ ਕੋਲੇ ਗੁਰੂ ਸਰ। ਖੜਿਆ ਬਾਹਰ ਚ ਮੁੰਡੇ, ਕਹਿੰਦੇ ਕਬੂਤਰੀ ਲਿਆਉਣ ਨੂੰ। ਚੱਕੂ ਬਾਈ। ਹੈਲੋ। ਆ ਬਾਈ ਦੀ ਛਤਰੀ ਲੱਗੀ ਹੋਈ ਹੈ, ਠੀਕ ਹੈ। ਤੇ ਬਸ ਚੱਲਦੇ ਹਾਂ ਕਬੂਤਰੀ ਚੱਕ ਕੇ। ਹਾਂਜੀ ਮੇਰੇ ਵੀਰੋ, ਤੇ ਆ ਗਏ ਆਪਾਂ, ਕਿੱਥੇ ਆ ਗਏ ਆਪਾਂ? ਨਹੀਂ ਨਹੀਂ, ਇਹ ਜਿੱਥੇ ਬਾਜੀ ਆਪਣੀ ਗਿਲਜੇ ਵਾਲੇ। ਤੇ ਆ ਦੇ ਦਈਏ ਆਪਾਂ ਪਾਣੀ ਧਾਣੀ ਨੂੰ, ਲੈਟਰਾਂ ਪੜਾਉਣ ਤੇ ਫੇਰ ਕਰਦੇ ਹਾਂ। ਲਓ ਜੀ, ਹੋ ਗਈ ਕਬੂਤਰੀ ਦੀ ਓਕੇ ਰਿਪੋਰਟ।
ਵੀਰੂ ਮੁਕਤਸਰ। ਗੁਰਪ੍ਰੀਤ ਮੱਲਣ।
ਹੈਂ? ਨਵੀਂ ਮਾਨਾ, ਨਵੀਂ ਮਾਨਾ, ਨਵੀਂ ਮਾਨਾ। ਹਾਂ, ਹਾਂ।
ਸੁਖਮਨ ਵਾਲੀਆਂ।
ਆ ਪਿਆ, ਆ ਪਿਆ ਪੂੰਝੇ ਵਾਲਾ।
ਓ ਫੌਜੀ
ਬਾਈ ਚੁੱਪ।
ਮਾਮਾ ਲੁੰਡੇ ਵਾਲਾ, ਢਿੱਡ ਪੂੰਝੇ ਵਾਲਾ।
ਆ ਬੈਠਾ, ਆ ਬੈਠਾ।
ਬਲਤੇਜ ਵਿਰਕ। ਗੁਰਪ੍ਰੀਤ ਸਮਾਗ। ਏਕ ਨੂਰ ਕੁੱਟਰਾ। ਇਹ ਵੀ ਨਹੀਂ ਛੱਡਦਾ ਮੈਨੂੰ ਲੱਗਦਾ। ਤੇ ਹੈਪੀ ਚਾਕਾ। ਟੂਸੇ ਵਾਲਾ, ਹਰੇ ਵਾਲਾ।
ਉਹ ਬੈਠਾ ਹਰੇ ਟੂਸੇ ਵਾਲਾ ਹੈਗਾ, ਹੈਪੀ ਚੱਕ।
ਇੱਕ ਹਰਮਨ ਕਿਲੀ।
ਆ ਗਿਆ, ਹੋ ਗਿਆ। ਹਾਂ, ਹੋ ਗਿਆ।
ਗੋਰਾ ਮੱਲਣ।
ਹਾਂ, ਪਿਆ ਯਾਰ ਸਾਹਮਣੇ ਤੇਰੇ।
ਤੇ ਗੁਰਪ੍ਰੀਤ ਗਿੱਦੜਬਾਹਾ, ਅਗਲਾ ਟੌਰੀ ਵਾਲਾ। ਮੋਹਣਾ ਸੁਖਣਾ।
ਸੱਟਾ ਬਸ ਯਾਰ। ਲਓ ਜੀ, ਮਾਰ ਦੇ ਉਰਲਾ।
ਗਲੀ ਪਾ ਦੇ, ਗਲੀ ਲੰਮਾ।
ਹੋ ਜਾਂਦਾ। ਠੀਕ ਹੈ ਜੀ।
ਲਓ ਜੀ ਅੱਗੇ ਇਹ ਆ ਜਾਂਦੀ ਬਾਬੇ ਆਪਣੀ ਖੂੰਜੇ ਵਾਲੀ, ਇਹ ਆ ਜਾਂਦੀ ਬਾਈ ਗੋਰੇ ਗੁਰੂਸਰ ਵਾਲੇ ਨੇ ਮਾਰਤਾ ਉਹਲਾ। ਚਲੋ ਓਕੇ ਰਿਪੋਰਟ ਆ ਤਾਂ ਤੇ ਤੁਹਾਨੂੰ ਬਾਅਦ ਚ ਅਪਡੇਟ ਕਰਦੇ ਹਾਂ। ਉਹ ਜੀ ਕਹਿੰਦੇ ਉੱਲੇ ਵੱਜ ਚੁੱਕੇ ਨੇ ਤੇ ਮੈਂ ਤੇ ਸੁਖਜਿੰਦਰ ਪੁਰਾਣੇ ਅੱਡੇ ਤੇ ਆ ਗਏ। ਕਹਿੰਦੇ ਕਿੱਥੇ ਆ ਗਏ ਮੁੰਡੇ? ਉਹ ਕਹਿੰਦੇ ਕੀ ਆ ਜਾ ਕਬੂਤਰੀ ਦਿਖਾ ਦੇ ਹੁਣ ਮੇਰੀ ਤੂੰ।
ਕਬੂਤਰੀ ਦਿਖਾ।
ਕਬੂਤਰੀ ਸੈੱਟ ਆ ਜਮਾ, ਓਕੇ ਰਿਪੋਰਟ ਸੀ ਕਬੂਤਰੀ ਦੀ।
ਦੇਖੀ ਮੈਂ ਤੂੰ ਦਿਖਾ ਲਈਏ।
ਕਬੂਤਰੀ ਦੀ ਨਿਗਾਹ ਮਰਾ ਦਈਏ ਬਾਬੇ ਤੁਹਾਡੀ, ਤੇ ਪਹਿਲਾਂ ਆਪ ਮਾਰ ਲਈਏ ਤੇ ਫੇਰ ਤੁਹਾਨੂੰ ਨਿਗਾਹ ਮਰਾਵਾਂ ਤਸੱਲੀ ਨਾਲ।
ਨਿਗਾਹ ਮਾਰ ਲਗੇ ਪਹਿਲਾਂ ਆਪ ਮਾਰ। ਆ ਗਈ ਮੇਰੇ ਵੀਰੋ।
ਲਓ ਜੀ ਆ ਜਾਂਦੀ ਆਪਣੀ ਫੂੰਜੇ ਵਾਲੀ ਖੰਡ ਕਰਦੇ, ਜ਼ੂਮ ਕਰਾ ਦਿਖਾ ਦੇ ਮਾਰ ਕੇ, ਸਿਰ ਤੇ ਆ ਗਈ। ਇਹ ਉਹ ਮੁੜ ਪਈ।
ਹੈ ਤਾਂ ਫੂੰਜਾ ਹੀ।
ਹਾਂ ਫੂੰਜਾ ਉਹਦੇ ਹਰਾ ਫੂੰਜਾ, ਓਕੇ ਰਿਪੋਰਟ 'ਚ ਫਿਰਦੀ ਹੈ ਜਮਾ, ਸਿਰਾ ਲੱਗੀ ਪਈ ਕਰਦਾ। ਇੱਥੇ ਤੱਕ ਤਾਂ ਰੋਜ਼ ਵਾਂਗੂ ਉੱਡਦੀ ਜਿਵੇਂ ਉੱਡਦੀ ਹੁੰਦੀ ਅੱਗੇ। ਬਾਕੀ ਵੇਹਣੇ ਆ ਜੇ ਕੀ ਦੱਸਦੀ ਕੀ ਆ। ਤੇ ਬਾਕੀ ਮੇਰੇ ਵੀਰੋ ਅੱਜ ਮੌਸਮ ਕੱਲ ਨਾਲੋਂ ਜ਼ਿਆਦਾ ਖਰਾਬ ਹੋ, ਕੱਲ ਤਾਂ ਮੌਸਮ ਬਹੁਤ ਵਧੀਆ ਸੀਗਾ ਤੇ ਅੱਜ ਤੁਸੀਂ ਵੇਖ ਸਕਦੇ ਹੋ ਬੱਦਲਵਾਈ ਚਾਰ ਚਫੇਰੇ ਤੇ ਕੀ ਨਿਕਲਿਆ ਧੁੱਪ ਧੱਪ ਪਰ ਨਾ ਮੁਸ਼ਕਲ ਆ ਤਾਂ।
ਕੀ ਖੜਾ
ਤੇ ਕਬੂਤਰ ਬੱਦਲਵਾਈ ਮਤਲਬ ਟਾਈਮ ਵੱਧ ਵੀ ਕਰ ਸਕਦੇ ਨਾ ਠੰਡ 'ਚ, ਫਰਕ ਤਾਂ ਪੈਂਦਾ ਹੀ ਹੈ ਮਾ ਠੰਡ ਆ ਤਾਂ।
ਹੂੰ। ਤੀਸਰ ਪੈ ਸਕਦੀ ਹੈ।
ਤੀਸਰ ਪੈਸਾ ਦੀ, ਪਰ ਤੀਸਰ ਪਾਉਂਦੇ ਨਹੀਂ ਇਹ ਕਹਿੰਦੇ। ਇਹ ਕਹਿੰਦੇ ਵੀ ਦੂਸਰ 'ਚ ਹੀ ਨਿਬੇੜਾਂਗੇ, ਕਿੰਨੇ ਭਾਵੇਂ 15 ਕਬੂਤਰ ਰਹਿਣ ਭਾਵੇਂ 20 ਕਬੂਤਰ ਰਹਿਣ, ਤੇ ਇਹ ਕਹਿੰਦੇ ਬਸ ਸਾਰਿਆਂ ਨੇ ਵੰਡ ਦਿਆਂਗੇ ਸਾਰੇ ਕਿੰਨੇ ਹੋਣ ਕਬੂਤਰ।
ਵੰਡ ਦੇ ਸਾਰਾ।
ਚਲੋ ਫਿਰ ਜਿਹੜਾ ਕਰਨਗੇ ਤਾਂ ਕਰਨਾ ਹੀ ਪਊ ਤਾਂ ਫਿਰ। ਇਸ ਸਵਾਲ ਲਾਈਨ ਤੇ ਕਰ ਪਏ ਆਰਾਮ ਨਾਲ ਡੱਕ ਕੇ ਸਮਾਨੇ ਨਾਲ ਆਦੇ ਆਏ।
ਹਾਏ।
ਚਲੋ ਬਾਬਾ ਕੋਈ ਨਹੀਂ ਫਿਰ ਵੇਹਣੇ ਹੈਗੇ। ਤੇ ਆਹ ਤਾਂ ਹੋਰ ਹੀ ਕਿ ਜਾਂਦਾ। ਬਾਕੀ ਕਬੂਤਰ ਸਾਰੇ 31 32 ਉੱਡੇ ਸੀਗੇ ਤੇ ਇੱਕ ਮਤਲਬ ਉਹ 'ਚ ਬਹਿ ਵੀ ਗਿਆ, ਪਹਿਲਾਂ ਹੀ ਬਹਿ ਗਿਆ ਸੀਗਾ ਨਾ। ਤੇ ਬਾਕੀ ਦਿੰਦੇ ਹੁਣ ਫਿਰ ਅਪਡੇਟ ਮਾੜੀ ਮੋਟੀ ਅਪਡੇਟ। ਲਓ ਜੀ ਅਪਡੇਟ ਲੈ ਲਓ ਨਵੀਂ ਹੁਣ ਕਰਾਂ ਰਿਕਾਰਡਿੰਗ ਸੁਣੋ।
ਇੱਕ ਜੀ 29 ਕਬੂਤਰ ਉੱਡੇ ਆ ਬਾਈ ਤੜਕੇ ਦੁਸਰ ਤੇ, ਤੇ ਇੱਕ ਸੁਬਾਹ ਵਾਲਾ ਕਬੂਤਰ। ਤੇ 29 ਦੇ ਵਿੱਚੋਂ ਬਈ ਇੱਕ ਕਬੂਤਰ ਬਹਿ ਗਿਆ ਫੌਜੀ ਕੌਣੀ, ਤੇ 28 ਕਬੂਤਰ ਸਹੀ ਆ ਪਿੰਡ ਗਿਲਜੇ ਵਾਲੇ ਦੁਸਰ ਤੇ। ਜਿਹੜਾ ਬਈ ਤੜਕੇ ਫੜਿਆ ਕਬੂਤਰ ਤੇ ਉਹਦੇ 9 ਮਿੰਟ ਰਹਿ ਗਏ, ਤੇ ਬਈ 9 ਮਿੰਟ ਰਹਿ ਗਏ ਕਬੂਤਰ ਲੈ
ਅਗਲੀ ਗੱਲ ਹੋਰ ਦਿਖਾ ਦੇ, ਇੱਕ ਦੋ ਰਿਕਾਰਡਿੰਗ ਹੋਰ ਸੁਣਾ ਦੇ।
ਲੈ ਜਿਓ ਧਰਮਸ਼ਾਲਾ 'ਚ
ਕਿੰਨੇ ਰਹੇ ਕਬੂਤਰ 28 ਕਿ ਕਿੰਨੇ ਦੇ ਜੀ? ਸਾਰੀ ਰਿਕਾਰਡਿੰਗ
ਵੀਰ ਬਣ ਕੇ ਤੇ
28 ਤੋਂ
ਮਾੜੀ ਉਹ
ਬਈ ਟਾਈਮ ਡੋਲਾ ਨਾ
ਬਾਅਦ, 28 ਤੋਂ ਬਾਅਦ।
ਅਪਡੇਟ ਦੇ ਦਈਏ ਮਾੜੀ ਹੋਰ।
ਤਾਂ ਯਾਰ ਆਜੋ ਵੀਰ ਬਣ ਕੇ।
ਲਓ ਜੀ ਸੁਣੋ।
ਲਾਲੀ ਮੱਲਣ ਘੰਡ ਬਗਲ ਵਾਲੀ ਕਬੂਤਰੀ ਬਹਿ ਗਈ ਜੀ ਵੱਡੀ ਕੋਠੀ ਤੇ।
ਲੈ ਵੀ
ਬਾਗਾ ਗੁਰੂ ਸਰ, ਇਹ ਵੀ ਕਬੂਤਰੀ ਬਹਿ ਗਈ ਜੀ ਵੱਡੀ ਕੋਠੀ ਤੇ।
ਬਈ
ਇੱਕ ਕਬੂਤਰ ਆ ਗਿਆ ਜੀ ਵਾਧੇ ਵਾਲਾ ਸੁਖਮਨ ਵਾਦੀਆਂ ਰੱਤਾ ਬਗਲ ਵਾਲਾ। 9:30 ਵਜੇ ਤੇ ਫੜਾ ਜਾਓ ਬਈ, 9:30 ਵਜੇ ਤੇ ਜਿਹਨੇ ਵੀ ਵਾਧਾ ਲਾਉਣਾ।
ਬਸ ਠੀਕ ਆ, ਓਕੇ ਰਿਪੋਰਟ ਬਾਬਿਓ। ਹਾਂਜੀ ਸੁਖਜਿੰਦਰ ਪਿਓਰੀ ਫਿਰਦੀ ਆਪਣੀ, ਦੇਖ ਲਈ ਕਰ ਲਈ ਕਨਫਰਮ।
ਹਾਂ। ਹੂੰ।
ਵੇਖ ਲੈ ਲੱਥੇ ਤੇਰੇ ਪੈਣਗੇ ਮੈਸਾਂ ਜੇ ਕਬੂਤਰੀ ਨਾ ਥਈ ਤੇ ਨਿਗਾਹ ਮਰਾ ਮਾੜੀ ਮੈਂ ਵੀਡੀਓ 'ਚ ਦਿਖਾਵਾਂ।
ਨਿਗਾਹ ਮਰੋ।
ਤੇ ਟਾਈਮ ਬਾਬੇ ਹੋ ਗਿਆ ਲਗਭਗ 11:40 ਹੋ ਗਏ ਤੇ ਕਬੂਤਰੀ ਫਿਰਦੀ ਹੈ, ਕਬੂਤਰ ਰਹਿ ਗਏ, ਤੁਹਾਨੂੰ ਅਪਡੇਟ ਦੇ ਦਿੰਦੇ ਆ।
20 ਕੁ।
ਕਬੂਤਰ ਰਹਿ ਗਏ ਬਾਬੇ 20, ਠੀਕ ਆ। ਟੋਟਲ 20 ਕਬੂਤਰ ਰਹਿ ਗਏ, 29 ਕਬੂਤਰ ਉੱਡੇ, 9 ਕਬੂਤਰ ਕੱਟੇ ਗਏ।
ਉਹ ਵਰਦੀ ਗੋਡੀ ਨਾਲ।
ਤੇ ਗੋਲੀ ਕਿੱਥੇ ਫਿਰਦੀ, ਖੜ ਜਾ, ਮੈਂ ਬਾਬਾ ਹੁਣ ਨਿਗਾਹ ਮਰਾਵਾਂ ਕਰਾਂ।
ਮੈਂ ਜ਼ੂਮ ਕਰ।
ਲਓ ਜੀ,
ਮੇਰੀ ਗੱਲ ਸੁਣ, ਇੱਕ ਗੱਲ ਨੋਟ ਕਰੀ ਅੱਜ ਦੀ।
ਵੀਡੀਓ ਚੱਲੀ ਜਾਂਦੀ ਹੈ। ਤੇ ਆਹ ਆਉਂਦੀ ਬਈ ਗੋਲੀ ਨਾਲ।
ਜੇ ਇਹ ਕਬੂਤਰ ਨੂੰ
ਦਿਸ ਗਈ? ਜ਼ੂਮ ਹੋਰ ਕਰ ਲਾ, 9x ਤੇ ਹੁੰਦਾ ਤਾਂ ਕਰ ਲਾ।
ਨਜਾਇਜ਼।
ਜੇ ਫੁੱਲਾਂ ਦਾ ਫਿਰ ਰਹਿੰਦੇ।
ਹੈਲੋ।
ਉਹ ਗੋਲੀ ਨਾਲ ਫਿਰਦੀ ਹੈ।
ਫੇਰ ਇਹ ਉੱਡ ਗਿਆ, ਨਹੀਂ ਕਿਵੇਂ ਉੱਡ ਜਾਂਦਾ, ਦੱਸ ਦੇ।
ਹੈ ਬਲਰ ਹੁੰਦਾ ਮਾੜਾ, ਵੇਖ ਲੈ ਤੂੰ।
ਕਿੱਧਰ ਗਈ ਗੋਲੀ?
ਜ਼ੂਮ ਘਟਾ ਲਾ, ਉਹ ਫਿਰਦੀ।
ਉਹ ਨੰਗੀ।
ਹਾਂ, ਇਹਨੂੰ ਨਾ ਕਿਤੇ ਉਹਨਾਂ ਨੂੰ ਕਹਾਂਗੇ, ਗਿਆਨੀ ਵਰਗਾਂ ਨੂੰ ਕਹੇ ਵੀ ਸਾਨੂੰ ਦੋ ਦੇ ਦਿਓ ਬਾਹਰਲੀਆਂ। ਹਾਂ ਹਾਂ।
ਦਿਖਾ ਦੇ, ਦਿਖਾ ਦੇ, ਚੰਗੀ ਤਰ੍ਹਾਂ ਦਿਖਾ ਦੇ।
ਨਹੀਂ ਨਹੀਂ, ਗਿਆਨੀ ਵਰਗਿਆਂ
ਕਬੂਤਰ 20 ਰਹਿ ਗਏ ਸਾਰੇ। ਓਨਲੀ।
ਨਾ ਬਈ, ਬਲਰ ਹੁੰਦਾ।
ਬਲਰ ਹੁੰਦਾ, ਲੈ ਮੈਂ ਦਿਖਾ ਦੂੰ, ਬਾਅਦ ਦਿਖਾ ਦਾਂ ਬਾਬੇ।
ਦੋ ਆਹ ਕਬੂਤਰ ਆਪਣਾ
ਟਾਈਮ ਪਾਸ ਕਰ ਲਓ। ਲਓ ਜੀ, ਰੋਟੀ ਵੀ ਖਾਣ ਲੱਗ ਗਏ ਤੇ ਖਾਈ ਜਾਂਦੇ ਮੁੰਡੇ ਇੱਧਰ ਨਾ। ਸੁਖਜਿੰਦਰ, ਕੀ ਬਣਦਾ, ਕੀ ਆਪਰੇਟ ਸੁਖਜਿੰਦਰ? ਕਿਹੜਾ ਕਬੂਤਰ ਬੈਠਾ ਬੂਟਾ? ਬਾਬੇ ਰੋਟੀ ਰੂਟੀ ਖਾ ਲਈ।
ਕਾਲਾ ਢਾਬਾ।
ਕਾਲਾ ਕਾਲਾ ਢਾਬਾ। ਚੱਲ ਠੀਕ ਹੈ ਬਾਬਾ, ਰੋਟੀ ਰੂਟੀ ਖਾ ਲਈਏ ਤੇ ਫਿਰ ਚੱਲਦੇ ਆਪਣੇ ਟਿੱਲੇ ਦੇ ਉੱਤੇ ਤੇ ਤੁਹਾਨੂੰ ਫਿਰ ਚੱਲ ਕੇ ਦਿਖਾਉਣੇ ਹਨਾ ਆਪਾਂ। ਲਓ ਜੀ, ਰੋਟੀ ਰੂਟੀ ਖਾ ਲਈ ਤੇ ਹੁਣ ਚੱਲਦੇ ਹਾਂ ਆਪਣੇ ਟਿੱਲੇ ਤੇ। ਤੇ ਇੱਧਰ ਡਿਬੇਟ ਚੱਲੀ ਜਾਂਦੀ ਹੈਗੀ ਤੇ ਕਹਿੰਦੇ ਹੱਥ ਨੇ ਵੰਡਣੀ ਆ ਬਾਜੀ, ਬਸ ਕਿੰਨੇ ਰਹਿਣ। ਤੇ ਬਾਕੀ ਕਬੂਤਰ ਬਾਬੇ ਉੱਤੇ ਚੜ੍ਹ ਗਏ ਹੁਣ, ਠੀਕ ਹੈ, ਸਾਰੇ ਚੜ੍ਹ ਗਏ, ਕੋਈ ਵੀ ਨੀਵਾਂ ਹੈ ਨਹੀਂ ਕਬੂਤਰ, ਹੁਣ ਕੋਈ ਦੀਂਹਦਾ ਨਹੀਂ। ਤੇ ਚੱਲ ਕੇ ਪੈ ਕੇ ਵੇਹਨੇ ਉੱਥੇ ਆਪਾਂ ਨਾ ਕਿ ਕਿਹੜੇ ਕਿਹੜੇ ਕਬੂਤਰ ਦੀਂਹਦੇ ਆ, ਆਪ ਦੀਂਹਦਾ ਕਿ ਨਹੀਂ ਦੀਂਹਦਾ, ਤੇ ਦਿਖਾਉਣੇ ਹੁੰਦੇ ਆਪਾਂ। ਲਓ ਜੀ, ਤੇ ਆਹ ਫਿਰਦੀ ਆਪਣੀ ਕਬੂਤਰੀ ਟੌਰੀ ਵਾਲੀ, ਫੇਮਸ ਫੁੰਜੇ ਵਾਲੀ।
ਨਹੀਂ, ਇਹਨਾਂ ਚ ਬਾਜੀ ਵਾਲੇ ਆ।
ਸਾਹਮਣੇ ਆ ਇੰਨਾ ਚ ਆਉਂਦੀ ਹੈ ਨਾ ਆਪਣੀ ਕਬੂਤਰੀ ਇਹ। ਹਟ ਜਾ ਹੁਣ।
ਆਹ ਦੋ ਗਿਣ ਲਏ ਮੈਂ।
ਰੱਬ ਤੇਰਾ ਭਲਾ ਕਰੇ।
1, 2, 3,
ਇਹ ਇੱਥੇ ਨਹੀਂ।
9।
ਉਹ ਤਾਂ ਫਿਰਦੀ ਆ, ਉਹ ਫਿਰਦੀ ਆ।
11, 12, 13, 14।
ਤੇ ਓਕੇ ਰਿਪੋਰਟ ਫਿਰਦੀ ਆ, 17 ਕਬੂਤਰ ਹੈ, 17 18 ਨਾ।
ਵੇਖੀ ਕਿਹੜੇ ਕਿਹੜੇ ਉੱਥੇ?
ਸਾਰੇ।
16 ਕਬੂਤਰ ਭਾਵੇਂ ਨੇ।
ਲਓ ਜੀ, ਆ ਗਈ ਜਮਾਂ ਹੀ ਨਹੀਂ, ਆ ਗਈ ਜਮਾਂ ਹੀ ਨਹੀਂ ਮੁੰਡਿਆ। ਇੱਕ ਮਿੰਟ ਖੜ ਜਾ, ਜ਼ੂਮ ਕਰਕੇ ਦਿਖਾ ਦੇ ਹੈ ਆਪਾਂ ਕੀ ਕਰਨਾ
ਆਪਾਂ ਤਾਂ ਨਹੀਂ ਕਰ ਸਕਦੇ। ਬਹਿ ਜੂ, ਮੁੜਨਾ ਮੁੜ ਜੂ।
ਇਹ ਤਾਂ ਇਹਦੀ ਇੱਛਾ ਹੈਗੀ ਯਾਰ, ਕੋਸ਼ਿਸ਼ ਕਰ ਲੈ ਇਹ ਮਾਰ ਕੇ ਦਿਖਾਉਣੇ ਕਰ ਜ਼ੂਮ ਕਰਕੇ। ਲਓ ਜੀ, ਆ ਜਾਂਦੀ। ਫੋਨ ਚੱਕੀ ਕਿਹਦਾ ਯਾਰ? ਮੇਰਾ ਫੋਨ ਆਂਦਾ ਜਮਾਂ ਹੀ ਨੀਵੀਂ ਆ ਗਈ ਸੀ।
ਮੀਤਾ ਮਿਸਤਰੀ।
ਚੱਲ ਕੋਈ ਮੀਤਾ ਮਿਸਤਰੀ, ਇੱਕ ਮਿੰਟ ਖੜ ਜਾ। ਮੇਰੇ ਵੀਰੋ, ਜਿਹੜੀ ਚੀਜ਼ ਦਾ ਡਰ ਸੀ ਤੇ ਉਹੀ ਹੋ ਗਿਆ। ਹੁਣ ਤੁਹਾਨੂੰ ਕਿਵੇਂ ਦੱਸੀਏ, ਦੱਸੇ ਨੂੰ ਸਾਨੂੰ ਲੱਗਦਾ। ਉਹ ਬਹਿ ਗਈ ਬਈ ਆਪਣੀ ਫੂੰਜੀ ਵਾਲੀ ਹਰੀ ਟੌਰੀ ਵਾਲੀ, ਜਿਹੜੀ ਵੱਜਦੀ ਸੀ ਨਾ ਕੋਠੀ ਤੇ ਬਈ, ਕਿਉਂਕਿ ਕਾਰਨ ਇੱਕ ਤਾਂ ਹੁਣ ਯਾਰ ਕਬੂਤਰ ਵੀ ਬਾਹਲੇ ਰਹਿੰਦੇ ਕੋਠੀ ਦੇ ਤੇ ਨਾ, ਤੇ ਬਹਿ ਗਈ ਸਾਹਮਣੇ। ਹੁਣ ਐ ਨਹੀਂ ਪਤਾ ਰਲਾ ਚੜ੍ਹ ਦਿਓ ਕਿ ਨਾ, ਦੋ ਬੈਠੇ ਨੇ ਜੋ ਔਰਲੀ ਆ ਕਿ ਉਧਰਲੀ ਹੈ, ਮਤਲਬ ਆਪੇ ਉਹ ਆ ਬੈਠੀ ਇੱਥੇ ਸਾਹਮਣੇ, ਵੇਖ ਲਓ, ਕਰ ਲਓ ਚੈੱਕ।
ਠੀਕ ਹੈ, ਕਰਦੇ ਹਾਂ ਕੋਸ਼ਿਸ਼ ਫੜਨ ਦੀ, ਉਹਨਾਂ ਨੂੰ ਫੋਨ ਵੀ ਕਰਤਾ ਗਾ ਤੇ ਭਾਈ ਨਾ ਉਹ ਤਾਲੀ ਕੋਈ ਰਹਿਣਾ ਦਾ। ਚੱਲ ਕੋਈ ਨਹੀਂ, ਬਹੁਤ ਉੱਡ ਗਈ ਆਹੀ ਕੋਠੀ ਵੱਡੀ ਤੇ। ਪਰ ਵੀਰੋ ਤੇ ਬਾਜੀ ਗਈ ਨਿਬੜ ਹੋ ਗਈ, ਚਾਰ ਕਬੂਤਰਾਂ ਸਾਂਝੀ ਹੋ ਗਈ ਨਾ ਬਈ, ਚਾਰ ਕਰਾਂ ਸਾਂਝੀ ਹੋ ਗਈ। ਕਿਹੜੀ ਕਿਹੜੀ ਸੁਣਾਈ?
ਆ ਬਾਈ, ਟਾਈਮ ਵਾਲੇ ਕਬੂਤਰ ਦਾ ਟਾਈਮ ਹੋ ਗਿਆ ਲੱਖਾ ਕੋਠੇ ਤੇ ਦੂਜੇ ਚਾਰਾਂ ਕਬੂਤਰਾਂ ਦੀ ਬਾਜੀ ਹੋ ਗਈ ਬਾਈ।
ਕਿਹੜੇ ਕਿਹੜੇ ਹੈਗੇ?
ਮੱਲਣ, ਵੀਰੂ ਮੁਕਤਸਰ, ਗੁਰਪ੍ਰੀਤ ਮੱਲਣ ਤੇ ਹੈਪੀ ਚੱਕ, ਇਹ ਚਾਰਾਂ ਕਬੂਤਰਾਂ ਦੀ ਬਾਜੀ ਹੋ ਗਈ ਬਾਈ।
ਲਓ ਜੀ, ਬਾਜੀ ਹੋ ਗਈ ਸਾਂਝੀ, ਸਾਡੀ ਹੋਈ ਕੋਠੀ ਨਾਲ ਸਾਂਝੀ ਬਾਜੀ ਤੇ ਸੁਖਜਿੰਦਰ ਖੜਾ ਤੇ ਆਪਣੇ ਚੋਬਰ ਵੀ ਬਾਬੇ ਉਹ ਆ ਗਏ ਸੀਗੇ ਤੇ ਛਤਰੀਆਂ ਢਾਂਗੇ ਢੁੰਗੇ ਲਿਆਏ ਤੇ ਹੁਣ ਉੱਡੂਗੀ ਤਾਂ ਫਿਰ ਉਹਨੂੰ ਬਹਾਵਾਂਗੇ। ਤੇ ਕਿ ਹਜੇ ਕਬੂਤਰ ਕਬਾਤਰ ਭਾਲਦੇ ਫਿਰਦੇ ਭੜਕਾਉਣ ਨੂੰ। ਤੇ ਚਾਰ ਕਬੂਤਰਾਂ ਹੋ ਗਈ ਬਾਜੀ ਸਾਂਝੀ ਤੇ ਉਹ ਕੋਠੀ ਵਾਲ ਨੂੰ ਮਿੰਨਤ ਕੱਢਣੀ ਪਊ ਜਾ ਕੇ ਸੁਖਜਿੰਦਰ ਵੀ ਬਾਈ ਬਣ ਕੇ ਚੜ੍ਹ ਜਾਂਦੇ ਹੋ ਨਾ ਯਾਰ, ਵੀ 2 ਮਿੰਟ ਦਾ ਕੰਮ ਹੈਗਾ, ਵੀ ਫੜ ਕੇ ਅਸੀਂ ਮੁੜ ਹੀ ਆਉਣਾ ਮੁੜ ਕੇ। ਤੇ ਢਾਂਗੇ ਲੱਗ ਚੁੱਕੇ ਤੁਹਾਡੇ ਸਾਹਮਣੇ ਵੇਖ ਲਓ। ਤੇ ਟਾਈਮ ਕੀ ਹੋ ਗਿਆ? ਇੱਕ ਮਿੰਟ, ਟਾਈਮ ਵੀ ਹੁਣ ਨੋਟ ਕਰਾ ਦਈਏ। ਇਹ ਟਾਈਮ ਹੋ ਗਿਆ ਜੀ, ਰੱਬ ਤੁਹਾਡਾ ਭਲਾ ਕਰੇ, 5:52, 5:50 ਤੇ ਢਾਂਗੀਆਂ ਲੱਗੀਆਂ ਮੰਨ ਲਓ। ਤੇ ਚਲੋ ਤੁਹਾਡੇ ਨਾਲ ਕਰਦੇ ਆ ਫਿਰ ਸ਼ੇਅਰ ਆਪਾਂ ਕਰਾਂ। ਉਹ ਬੈਠੀ ਸਾਹਮਣੇ ਆਪਣੀ ਕਬੂਤਰੀ ਉਹ ਕੋਠੀ ਤੇ ਨਾ, ਤੇ ਉਹ ਬਾਈ ਮਤਲਬ ਡਾਊਨ ਗਿਆ, ਉਹ ਲਈ ਜਾਂਦਾ ਕਬੂਤਰ ਲਈ ਜਾਂਦਾ ਬੰਨ ਕੇ ਉਧਰ ਹੈ।
ਚੜ ਗਿਆ ਛਤਰੀ ਲੈ ਕੇ। ਤੇ ਹੁਣ ਛਤਰੀ ਫੜਾ ਦਿੰਦੇ, ਛਤਰੀ ਫੜਾ ਦਿੰਦੇ।
ਇਹ ਉਹ ਡਾਊਨ ਗਿਆ ਬਾਬਾ, ਉਹ ਛਤਰੀ ਸਾਹਮਣੇ ਬੈਠਾ, ਉਹ ਕੋਠੀ ਤੇ ਬੈਠਾ ਗਾ।
ਇੱਕ ਮਿੰਟ।
ਤੇ ਉਹ ਕਰ ਲਓ ਚੈੱਕ ਹਨਾ, ਇਹ ਸਾਹਮਣੇ ਉਹ ਦੇਖੋ। ਹੁਣ ਬਾਈ ਡਾਊ ਆ ਕਿ ਕਿਵੇਂ ਭੜਕਾਊ, ਕੀ ਕਰੂਗਾ?
ਡਾਊਗਾ ਡਾਊਗਾ,
ਅੱਛਾ ਇੱਕ ਮਿੰਟ, ਠੀਕ ਹੈ ਠੀਕ ਹੈ ਠੀਕ ਹੈ।
ਉਹਨੇ ਵੀ ਰੱਖੇ ਰਹੇ ਆ,
ਲਓ ਜੀ,
ਭਾਂਜੇ ਨੇ ਰੱਖੇ ਆ।
ਓਏ ਚਲੋ ਚੰਗੀ ਗੱਲ ਆ।
ਠੀਕ ਹੈ ਜੀ, ਠੀਕ ਹੈ ਜੀ, ਚਲੋ ਵਧੀਆ ਗੱਲ ਹੈ ਜੀ। ਲਓ ਜੀ, ਉਹ ਸਾਹਮਣੇ ਬੈਠੇ ਡਾਊ ਆ ਬਾਈ ਹਨਾ ਜੀ।
ਹੈਲੋ, ਓਏ ਚੜ ਗਿਆ ਤਾਂ ਬਾਈ ਡਾਉਂਦਾ ਨਿਗਾਹ ਰੱਖ।
ਹਾਂ ਉਹਨੂੰ ਆ ਦੱਸ ਦੇ ਮਾੜਾ ਵੀ ਡਾਉਂਦਾ ਉਹ।
ਨਹੀਂ ਨਹੀਂ, ਹੁਣ ਉੱਡਿਆ ਓਏ, ਚੱਕ ਸਾਰੇ ਹੀ ਉੱਡ ਗਿਆ, ਆਪਣੀ ਵੀ ਗਈ ਵਿੱਚ ਹੀ।
ਉਹ ਉੱਡ ਪਏ ਬਾਈ, ਸਾਰੇ ਉੱਡ ਪਏ।
ਗਈ ਸਾਰੇ, ਇੱਕ ਵੀ ਨਹੀਂ ਰਹਿ ਗਿਆ।
ਲੈ ਵੀ ਹੁਣ ਨਿਗਾਹ ਰੱਖ ਮਾੜੀ, ਕਿੱਥੇ ਆਪਣੀ ਫਿਰਦੀ ਪੂੰਝ ਵਾਲੀ, ਕਿੱਥੇ ਫਿਰਦੀ?
ਇੱਧਰ ਤੂੰ ਇੱਧਰ ਆ ਕੇ ਨਿਗਾਹ ਰੱਖ ਮਾੜੀ।
ਇੱਧਰ ਆਊਗੀ ਹੁਣ। ਲਓ ਜੀ, ਤੇ ਕਿਹੜਾ ਫੜ ਲਈ ਹੁਣ, ਫੇਰ ਹੀ ਵੇਖਾਂਗੇ ਕਿੱਥੇ ਫਿਰਦੀ ਤੇ ਕਿੱਥੇ ਪੂੰਝ ਵਾਲੀ, ਕਿਤੇ ਨਿਗਾਹ ਹੋਵੇ ਤੇ ਪੱਟੀ ਜਾਂਦੀ।
ਆਹ ਫਿਰਦੀ ਪੁੰਜ ਵਾਲੀ ਨੀ, ਆਹ ਟਵਰੀ ਵਾਲੀ ਆ,
ਆ ਚੱਲਿਆ,
ਇਹ ਨਹੀਂ ਬਈ, ਟੌਰੀ ਵਾਲੀ ਆ, ਇਹ ਪੂੰਝੇ ਵਾਲੀ ਆ।
ਟਵਰੀ ਵਾਲੀ
ਸਾਰਾ ਪੂੰਝਾ ਨਾ ਹਰਾ ਹੈਗਾ ਆਪਣੀ ਕਬੂਤਰੀ ਦਾ।
ਆ ਆ
ਆ ਗਿਆ, ਆ ਗਿਆ।
ਇਹ ਆ ਗਈ ਜੀ, ਇਹ ਉਹ
ਭੈਣ ਇੱਥੇ ਨਹੀਂ ਛੱਡਦੀ। ਚੜੂਗੀ ਚੜੂਗੀ ਚੜੂ ਚੜੂਗੀ ਚੜੂਗੀ
ਕੋਈ ਐਂ ਕਰੋ,
ਇਹ ਆ ਫਿਰਦੀ
ਚੜੂਗੀ ਚੜੂਗੀ।
ਬਾਈ ਨੂੰ ਛਤਰੀ ਫੜਾ ਦਿਓ ਜਾਂਦੇ ਤਾਂ।
ਸਾਹਮਣੇ, ਸਾਰਿਆਂ ਨਾਲੋਂ ਮੂਹਰੇ ਆ ਫਿਰਦੀ ਪਈ।
ਨਹੀਂ ਨਹੀਂ, ਇੱਕ ਉੱਥੇ ਜਾਊਗੀ, ਉੱਥੇ ਉਧਰ ਉੱਡੇ ਫਿਰ ਕਰਤਾ।
ਲੈ ਵੀ ਕਿਰਨ ਨੂੰ ਫੋਨ ਕਰ ਦੇ ਉਹਨੂੰ ਤੇ ਫੇਰ ਬਹਿਣਗੇ। ਦਿਖਾਈ, ਚੱਲ ਚੱਲ ਥੱਲੇ ਚੱਲ ਫਿਰ, ਥੱਲੇ ਚੱਲ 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 ਬਾਹਰ ਚਲੋ, ਫੇਰ ਦਿਖਾਉਣੇ ਤੁਹਾਨੂੰ। ਲਓ ਜੀ ਸੁਖਜਿੰਦਰ ਜੀ, ਦਰਸ਼ਨ ਪਾਓ ਮਾੜੇ ਜਿਹੇ। ਕਬੂਤਰੀ ਬਾਬੇ ਬਹਿ ਗਈ ਆ ਬਾਈਆਂ ਦੇ ਕੋਠੀ ਵਾਲਿਆਂ ਦੇ ਨਾ ਛਤਰੀ ਤੇ। ਦਿਖਾਈ ਬਈ,
ਉਹ ਨਹੀਂ ਸੁੱਜੀ ਹੋਈ ਆ, ਵੇਖ ਲੈਣ ਮਾੜੀ ਜਿਹੀ।
ਦਿਖਾਈ ਕਬੂਤਰੀ, ਦਿਖਾ, ਚੈੱਕ ਕਰਾ ਦੇ ਮਾੜੀ ਜੀ। ਲਓ ਜੀ, ਕਬੂਤਰੀ ਫੜ ਵੀ ਠੀਕ ਆ, ਓਕੇ ਟਾਈਮ ਨਾਲ ਬਈ ਕਬੂਤਰੀ ਚੰਗਾ ਹੋ ਗਿਆ।
ਓਕੇ ਆ ਬਾਈ।
ਤੇਰਾ ਮੋਟਰਸਾਈਕਲ ਆ ਰਿਹਾ ਤੇ ਚੱਲ ਫਿਰ ਲੈ ਕੇ ਚੱਲਦੇ ਨੂੰ।
ਚੱਲ ਕੋਈ ਗੱਲ ਨਹੀਂ।
ਸ਼ੌਂਕੀ ਜੱਟ ਨੂੰ ਦਰਸ਼ਨ ਕਰਾਓ ਸਾਡੀ ਕਬੂਤਰੀ ਦੇ। ਹਾਂਜੀ ਬਲਜੀਤ ਜੀ, ਜਿੱਤ ਗਏ ਜੀ।
ਹਾਂਜੀ, ਕੀ ਹਾਲ ਆ ਜੀ?
ਦਿਖਾ ਬਈ, ਉਹੀ ਗੱਲ ਹੋ ਗਈ ਯਾਰ, ਡਰ ਸੀਗਾ। ਲੈ ਵੀ ਤੇਰਾ ਮੂੰਹ ਕਰਦੀ ਤਾਂ। ਇਹ ਬੈਠੀ ਕਿਵੇਂ ਉੱਥੇ ਜਾ ਕੇ ਯਾਰ? ਇਹ ਉੱਥੇ ਜਾ ਕੇ ਬੈਠ ਗਈ ਹੈ।
ਆਹ ਚੀਜ਼ ਕਰਕੇ, ਆਹ ਚੀਜ਼ ਕਰਕੇ ਬੈਠੀ ਹੈ।
ਆਹ ਚੀਜ਼ ਕਰਕੇ ਇਹ ਵੇਖ ਕੇ ਲਿਆਏ ਅਸੀਂ ਜਮਾਂ।
ਮੈਂ ਤੁਹਾਨੂੰ ਕੀ ਆਖਿਆ ਸੀਗਾ? ਪਤਾ ਹੀ ਸੀਗਾ।
ਬਸ
ਬਈ ਮੈਂ ਤਾਂ ਆਪ ਦੱਸਤਾ ਸੀ ਬਾਈ।
ਹਾਂ ਵੀ ਨਹੀਂ ਖੇਡਦੀ ਬਈ, ਬਹਿੰਦੀ ਹੈ ਨਹੀਂ ਸੀ ਕਬੂਤਰੀ ਇਹ।
ਬਹਿੰਦੀ ਨਹੀਂ ਸੀ, ਬਹਿੰਦੀ ਨਹੀਂ ਸੀ, ਬਹਿੰਦੀ ਨਹੀਂ ਸੀ ਕਬੂਤਰੀ, ਬਹਿੰਦੀ ਨਹੀਂ ਸੀ।
ਆ ਇੱਕ ਮਿੰਟ, ਆਹੋ
ਮੁੜ ਕੇ ਗੱਲ।
ਆ ਲੋ ਬਾਬੇ।
ਹੈਲੋ ਬਈ।
ਚਲੋ ਐ ਨਹੀਂ ਹੁੰਦਾ, ਗੇਮ ਪਾਣੀ ਲੱਗਦਾ ਹੁੰਦਾ ਬਈ ਕਬੂਤਰ ਨੂੰ, ਗੇਮ ਪਾਣੀ ਸਾਰੇ ਲਾਉਂਦੇ ਆ, ਪਰ ਮੰਨ ਕੇ ਚਲੋ ਇਹ ਕਬੂਤਰੀ ਬਈ ਆਪਾਂ ਨੂੰ ਪਤਾ ਖੁਰਾਕ ਤਾਂ ਪਿੰਜਰੇ 'ਚ ਬੈਠੀ ਨਹੀਂ ਖਿੱਚਦੀ ਇਹ ਕਬੂਤਰੀ, ਠੀਕ ਹੈ।
ਹਾਂ ਹਾਂ
ਉਰੇ ਆਓ, ਸਾਰਾ ਸਮਾਨ ਰੱਖੀ ਪਈ ਹੈ, ਸਾਰਾ ਸਮਾਨ ਰੱਖੀ ਪਈ ਹੈ। ਜਦੋਂ 2:30 ਵਜੇ, 2 ਵਜੇ, ਸੱਚ 1:30 ਅੱਗ ਵਰੀ, ਜਦੋਂ ਪਾਣੀ ਖਿੱਚ ਗਈ, ਅੰਦਰ ਵਾਲਾ ਵੱਜਿਆ ਵੀ ਸਮਾਨ ਮੱਚਿਆ, ਗਰਮੈਸ਼ ਬਣ ਗਈ, ਡਿੱਗ ਪਈ ਆ ਕੇ, ਸਿੱਧਾ ਹੀ ਹਿਸਾਬ ਆਹ ਗੱਲ ਹੋਈ ਹੈ।
ਹਾਂ, 2 ਵਜੇ ਤੇ ਡਿੱਗ। ਹਾਂ ਚਲ ਆਹ ਗੱਲ ਹੋਈ, ਆਹ ਬਾਤ ਹੋਈ ਹੈਗੀ ਤੇਰੇ ਵੀਰਿਓ। ਤੇ ਮੈਂ ਬਈ ਕੱਲ ਹੋ ਗਏ ਸੀ ਆਪਾਂ ਲੇਟ ਹਨਾ ਬਾਜੀ ਤੋਂ, ਤੇ ਮੈਂ ਕਿਹਾ ਚੱਲ ਕਰ ਦਈਏ ਵੀਡੀਓ ਦੀ ਐਂਡਿੰਗ ਹਨਾ ਹੁਣ। ਤੇ ਕੋਈ ਮਾੜੀ ਮੋਟੀ ਇੰਨੀ ਗੱਲਾਂ ਮੈਨੂੰ ਪਤਾ ਹੈ, ਉਨੀ ਕੁ ਦਈਏ ਦੱਸ। ਤੇ ਗੱਲ ਇਹ ਸੀ ਬਾਬੇ, ਉਹ ਕਬੂਤਰੀ 2 ਵਜੇ ਬਹਿ ਗਈ ਸੀ ਆਪਣੀ, ਜਿਵੇਂ ਤੁਹਾਨੂੰ ਪਤਾ ਹੀ, ਤੁਸੀਂ ਵੀਡੀਓ 'ਚ ਵੇਖਿਆ ਹੀ ਆ। ਉਹ 2 ਵਜੇ ਬੈਠਣ ਦਾ ਕਾਰਨ ਬਈ ਬਦਾਮ ਪਲੇ ਉਹ 'ਚ ਇੰਨੇ ਸੀਗੇ, ਰਿਹਾਇਸ਼ ਤੇ ਬਹੀ ਕਬੂਤਰੀ, ਠੀਕ ਆ। ਤੇ ਪਾਣੀ ਪੂਣੀ ਦੀ ਵੀ ਚੱਸ ਕਰਦੀ ਸੀ ਪੂਰੀ, ਤੇ ਇੰਨੇ ਬਦਾਮ ਸੀ, ਔਖੀ ਹੋ ਗਈ ਜੋ ਅੰਦਰ ਮੱਚਣ ਲੱਗ ਗਿਆ, ਸਾੜਾ ਪੈਣ ਲੱਗ ਗਿਆ ਭੈਣ ਚੋਦੀ ਦੇ, ਤੇ ਉਹਨੂੰ ਤਾਂ ਬਹਿਣੇ ਸੀਗਾ। ਜੇ ਕਬੂਤਰੀ ਮਤਲਬ ਬਦਾਮ ਬਦੂਮ ਨਾ ਹੁੰਦੇ ਅੰਦਰ ਹਨਾ, ਇੱਕ ਅੱਧਾ ਬਦਾਮ ਝੱਲ ਜਾਂਦੀ। ਤੇ ਬਾਕੀ ਪਾਣੀ ਵੀ ਘੱਟ ਦਿੱਤਾ ਇਹਨੂੰ, ਤੇ ਕਬੂਤਰੀ ਆਪਣੀ ਕਾਢ ਕੱਢਦੀ। ਕਬੂਤਰੀ ਆਪਣੀ ਜਾਂਦੀ 7, 7:30, 7:30 ਵਜੇ ਤੱਕ ਨਾ। ਤੇ ਚਲੋ ਕੋਈ ਨਹੀਂ, ਫਿਰ ਇਹ ਤਾਂ ਗੱਲਾਂ ਹੁੰਦੀਆਂ ਰਹਿੰਦੀਆਂ, ਘਾਟ ਵਾਧ ਚੱਲਦੀ ਰਹਿੰਦੀ, ਮਾੜੀ ਮੋਟੀ ਏਡੀ ਨਹੀਂ ਗੱਲ ਹੁੰਦੀ ਏ। ਤੇ ਹੁਣ ਆਪਣੀ ਕੱਲ੍ਹ ਨੂੰ ਬਾਜੀ ਹੈਗੀ 11 ਤਰੀਕ ਦੀ ਬਾਜੀ, ਅੱਜ 10 ਤਰੀਕ ਹੋ ਗਈ, ਤੇ 11 ਤਰੀਕ ਦੀ ਬਾਜੀ ਆਪਣੀ ਉੱਥੇ ਕਿੱਧਰ ਸੀਗੀ ਨਾ ਭੁੱਲੇ ਨਾ, ਬਾਬੇ ਵਾਲੀ ਕਬੂਤਰੀ ਛੱਡਣੀ ਆਪਾਂ। ਇੱਕ ਤਾਂ ਮੈਂ ਭੁੱਲ ਬਾਹਲਾ ਜਾਣਾ ਛੇਤੀ ਯਾਰ, ਤੇ ਗੱਲ ਜਾਂ ਹਜੇ ਵੀ ਸੈੱਟ ਨਹੀਂ ਹੋਇਆ, ਖਣੀ ਦੁਬਾਰਾ ਕੱਲ੍ਹ ਠੰਡਾ ਪੀ ਲਿਆ ਤਾਂ ਹੋ ਗਿਆ ਨਾ। ਤੇ ਚਲੋ ਫਿਰ ਮੈਂ ਕਿਹਾ ਚੱਲ ਵੀਡੀਓ ਦੀ ਐਂਡਿੰਗ ਕਰ ਦਈਏ, ਜਿੰਨਾ ਕੁਛ ਪਤਾ ਇੰਨਾ ਕਿ ਮੈਨੂੰ ਪਤਾ ਸੀਗਾ, ਇੰਨਾ ਤੁਹਾਨੂੰ ਦੱਸ ਰਿਹਾ ਮੈਂ। ਤੇ ਆਪਾਂ ਚੱਲ ਬਾਹਰ ਬਾਜ਼ੀਆਂ ਤੇ ਜਾਇਆ ਕਰਨਾ ਕਰਨ। ਤੇ ਘਰੇ ਮਤਲਬ ਮਨਪ੍ਰੀਤ ਕਬੂਤਰ ਕੱਢੀ ਪਿਆ ਗਾ, 10 ਤਰੀਕ ਅੱਜ, ਤੇ ਸਾਹਮਣੇ ਉਹ ਛਤਰੀਆਂ ਲੱਗੇ ਪਏ ਨਾ। ਤੇ ਮੈਂ ਰੋਟੀ ਰਾਟੀ ਖਾ ਲਾਂ, ਤੇ ਰੋਟੀ ਰਾਟੀ ਖਾ ਕੇ ਚੱਲਦੇ ਹਾਂ ਉਹਦੇ ਕੋਲੇ ਹਨਾ। ਤੇ ਵੀਡੀਓ ਵੂਡੀਓ ਸੈੱਟ ਕਰਕੇ ਹਟੇ ਮੈਂ ਜੇ। ਤੇ ਚਲੋ ਬਾਬਿਓ, ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਤੇ ਬਣੇ ਰਹੋ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ, ਤੇ ਬਾਏ ਬਾਏ, ਲਵ you.